ਅੱਗੇ ਵਧਾਂਗੇ। ਕੋਟਕਪੂਰਾ ਵਿੱਚ ਲਗਾਤਾਰ ਹੋ ਰਹੀਆਂ ਚੋਰੀਆਂ ਨੂੰ ਲੈ ਕੇ ਦੁਕਾਨਦਾਰਾਂ ਦੇ ਮਨਾਂ ਵਿੱਚ ਸਹਿਮ ਦਾ ਮਾਹੌਲ ਦੇਖਿਆ ਜਾ ਰਿਹਾ ਹੈ। ਦਵਾਰਿਆਣਾ ਰੋਡ ਤੇ ਗੁਰਜੀਤ ਕਰਿਆਨਾ ਸਟੋਰ ਵਿੱਚੋਂ ਲੱਖਾਂ ਦੀ ਚੋਰੀ ਹੋਈ ਹੈ। ਚੋਰੀ ਦੀ ਘਟਨਾ CCTV ਵਿੱਚ ਕੈਦ ਹੋਈ ਹੈ। ਇਸ ਸ਼ਾਤਰ ਚੋਰ ਨੇ ਸਿਰਫ 3 ਮਿੰਟਾਂ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਦੁਕਾਨ ਮਾਲਕ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਚੋਰ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ। ਉੱਥੇ ਹੀ DSP ਸ਼ਮਸ਼ੇਰ ਸਿੰਘ ਸ਼ੇਰਗਿੱਲ ਨੇ ਦੱਸਿਆ ਕਿ ਫੋਰੈਂਸਿਕ ਟੀਮ ਨੂੰ ਸੱਦ ਕੇ ਫਿੰਗਰਪ੍ਰਿੰਟ ਇਕੱਠੇ ਕਰ ਲਏ ਗਏ ਨੇ, ਜਲਦੀ ਗ੍ਰਿਫਤਾਰੀ ਹੋਵੇਗੀ।
ਸਾਨੂੰ ਸਵੇਰ 6 ਵਜੇ ਪਤਾ ਲੱਗਿਆ ਵੀ ਇਸ ਤਰ੍ਹਾਂ ਵੀ ਆਪਣਾ ਨੁਕਸਾਨ ਹੋ ਗਿਆ। ਫਿਰ ਅਸੀਂ ਕੈਮਰਿਆਂ ਦੇ ਵਿੱਚ ਚੈੱਕ ਕੀਤਾ, 1:45 ਵਜੇ ਇੱਕ ਬੰਦਾ ਆਂਦਾ, ਸ਼ਟਰ ਭੰਨਦਾ, ਗੱਲੇ ਭੰਨਦਾ, ਗੱਲਿਆਂ ਦੇ ਵਿੱਚੋਂ ਕੈਸ਼ ਕੱਢ ਕੇ ਤੇ ਹੋ ਜਾਂਦਾ। ਤੇ ਜੋ ਸਹੀ ਕੈਸ਼ ਸੀਗਾ 1,90,000 ਰੁਪਇਆ ਕੈਸ਼ ਸੀਗਾ ਜੀ। ਕੈਮਰੇ ਵਿੱਚ ਅਸੀਂ ਵੇਖਦੇ ਆ ਤਾਂ ਉਹਨੇ ਸਿਰਫ ਹੱਥ ਨਾਲ ਹੀ ਸ਼ਟਰ ਚੱਕਿਆ, ਹੱਥ ਨਾਲ ਹੀ ਚੱਕਿਆ ਤੇ ਜੋ ਉਹਨੇ ਜਿੰਦੇ ਵਗੈਰਾ ਭੰਨੇ ਆ, ਉਹਨੇ ਇੱਕ ਪੇਚਕਸ ਨਾਲ ਦੋਨੇ ਗੱਲੇ ਭੰਨੇ ਆ, ਜਿਹਦੇ ਨਾਲ ਕੋਈ ਆਵਾਜ਼ ਜ਼ਿਆਦਾ ਨਹੀਂ ਆਉਂਦੀ ਗੀ। ਤੇ 2 ਕਿ 3 ਮਿੰਟ ਦੇ ਵਿੱਚ ਉਹ ਆਪਦਾ ਕੰਮ ਕਰਕੇ ਤੇ ਨਿਕਲ ਗਿਆ ਜੀ। ਤੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਜੀ ਕਿ ਫਿੰਗਰਪ੍ਰਿੰਟ ਵਗੈਰਾ ਲੈਣ ਤੇ ਜੋ ਮੁਜਰਮ ਉਹਨਾਂ ਨੂੰ ਫੜਿਆ ਜਾਵੇ ਤੇ ਕਾਰਵਾਈ ਹੋਵੇ ਜੀ।
ਸਾਰਾ ਮੌਕਾ ਦੇਖ ਲਿਆ। ਇਹ ਗੁਰਜੀਤ ਕਰਿਆਨਾ ਸਟੋਰ ਹੈ। 1,90,000 ਕਰੀਬ ਇਹਨਾਂ ਦਾ ਕੈਸ਼ ਸੀ ਜਿਹੜਾ ਉਹ ਚੋਰੀ ਕਰਕੇ ਲੈ ਗਿਆ ਔਰ ਇੱਕ ਬੰਦੇ ਦੀ ਫੁਟੇਜ ਸਾਨੂੰ ਮਿਲੀ ਹੈ ਤੇ ਇਸ ਨੂੰ ਅਸੀਂ ਅੱਗੇ ਇਨਵੈਸਟੀਗੇਸ਼ਨ ਕਰਕੇ ਕੇਸ ਟ੍ਰੇਸ ਕਰਾਂਗੇ ਜੀ।